ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਆਪਣੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤੇ ਹੁਣ ਸਾਧ ਸੰਗਤ ਜੀ, ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਬ੍ਰਹਮ ਕਵਚ ਸ਼ਬਦ ਦੇ ਪਾਠ ਬਾਰੇ ਵਿਚਾਰ ਸਾਂਝੇ ਕਰਾਂਗੇ। ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਨੇ ਆਪਣੀ ਗੁਰਬਾਣੀ ਵਿੱਚ ਸਿੱਖਾਂ ਦੇ ਹਰ ਮਸਲੇ ਦਾ ਹੱਲ ਦੱਸਿਆ ਹੋਇਆ ਹੈ। ਲੋੜ ਹੈ ਤਾਂ ਬਸ ਸਾਧ ਸੰਗਤ ਜੀ ਥੋੜਾ ਧਿਆਨ ਦੇਣ ਦੀ। ਜਿਵੇਂ ਕਿ ਸਾਧ ਸੰਗਤ ਜੀ, ਕਈ ਵਾਰ ਆਪਣੇ ਨਾਲ ਇਦਾਂ ਹੁੰਦਾ ਏ ਕਿ ਆਪਾਂ ਨੂੰ ਐਵੇਂ ਲੱਗਦਾ ਏ ਵੀ ਕਿਸੇ ਨੇ ਆਪਣੇ ਤੇ ਕੋਈ ਜਾਦੂ ਤਵੀਤ ਕਰ ਦਿੱਤਾ ਹੈ, ਆਪਣਾ ਕੋਈ ਵੀ ਕਾਰਜ ਸੰਪੂਰਨ ਨਹੀਂ ਹੋ ਰਿਹਾ, ਆਪਣੇ ਕੰਮਾਂ ਵਿੱਚ ਵਿਘਨ ਤੇ ਰੁਕਾਵਟਾਂ ਆ ਰਹੀਆਂ ਹਨ ਜਾਂ ਘਰ ਵਿੱਚ ਦੁੱਖ ਤਕਲੀਫਾਂ ਬਹੁਤ ਵੱਧ ਚੁੱਕੀਆਂ ਹਨ। ਸਾਧ ਸੰਗਤ ਜੀ, ਉਸ ਸਮੇਂ ਆਪਾਂ ਗਲਤ ਰਸਤੇ ਤੇ ਚੱਲ ਪੈਂਦੇ ਹਾਂ, ਕਈ ਤਰ੍ਹਾਂ ਦੇ ਪਖੰਡੀ ਬਾਬਿਆਂ ਕੋਲ ਚਲੇ ਜਾਂਦੇ ਹਾਂ, ਜਿਨ੍ਹਾਂ ਕੋਲ ਕੁਝ ਵੀ ਨਹੀਂ ਹੁੰਦਾ ਤੇ ਨਾ ਹੀ ਆਪਣੀਆਂ ਮੁਸੀਬਤਾਂ ਘਟਦੀਆਂ ਹਨ। ਇਸ ਲਈ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ ਕਿ ਬ੍ਰਹਮ ਕਵਚ ਸ਼ਬਦ ਦਾ ਜਾਪ ਕਰਨ ਨਾਲ ਇਸ ਤਰ੍ਹਾਂ ਦੇ ਕੀਤੇ ਕਰਾਏ ਦਾ ਸਭ ਅਸਰ ਖਤਮ ਹੋ ਜਾਂਦਾ ਹੈ। ਸਾਧ ਸੰਗਤ ਜੀ, ਬ੍ਰਹਮ ਕਵਚ ਸ਼ਬਦ ਦੀ ਬਖਸ਼ਿਸ਼ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਭਾਈ ਮਣੀ ਸਿੰਘ ਜੀ ਦੀ ਬੇਨਤੀ ਕਰਨ ਤੇ ਕੀਤੀ ਸੀ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਤੇ ਭਾਈ ਮਣੀ ਸਿੰਘ ਜੀ ਨੇ ਗੁਰੂ ਸਾਹਿਬਾਨਾਂ ਅੱਗੇ ਬੇਨਤੀ ਲਾਈ ਸੀ ਕਿ ਹੇ ਵਾਹਿਗੁਰੂ, ਅਸੀਂ ਜਦੋਂ ਵੀ ਜੰਗ ਤੇ ਜਾਂਦੇ ਹਾਂ ਤਾਂ ਤੁਰਕ ਆਪਣੀਆਂ ਕਲਮਾਂ ਪੜ੍ਹ ਕੇ ਸਿੰਘਾਂ ਦੇ ਸ਼ਸਤਰ ਨਹੀਂ ਚੱਲਣ ਦਿੰਦੇ। ਤੁਸੀਂ ਕੋਈ ਇਸ ਤਰ੍ਹਾਂ ਦੀ ਕਿਰਪਾ ਕਰੋ ਕਿ ਤੁਰਕਾਂ ਦੀਆਂ ਕਲਮਾਂ ਸਿੰਘਾਂ ਦੇ ਸ਼ਸਤਰਾਂ ਤੇ ਕੋਈ ਅਸਰ ਨਾ ਕਰਨ। ਤਾਂ ਉਸ ਸਮੇਂ ਸਾਧ ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਿੱਖਾਂ ਨੂੰ ਬ੍ਰਹਮ ਕਵਚ ਸ਼ਬਦ ਦੀ ਬਖਸ਼ਿਸ਼ ਕੀਤੀ ਤੇ ਨਾਲ ਹੀ ਬਚਨ ਦਿੱਤੇ ਕਿ ਜਦੋਂ ਵੀ ਤੁਸੀਂ ਜੰਗ ਲਈ ਜਾਂਦੇ ਹੋ ਤਾਂ ਇਸ ਸ਼ਬਦ ਦਾ ਕੇਸੀ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ 1.25 ਲੱਖ ਪਾਠ ਕਰਕੇ ਜਾਇਓ ਤਾਂ ਤੁਹਾਡੀ ਫਤਿਹ ਨਿਸ਼ਚਿਤ ਹੈ। ਤੁਹਾਡੇ ਸ਼ਸਤਰਾਂ ਤੇ ਤੁਰਕਾਂ ਦੀਆਂ ਕਲਮਾਂ ਦਾ ਕੋਈ ਅਸਰ ਨਹੀਂ ਹੋਵੇਗਾ। ਸਾਧ ਸੰਗਤ ਜੀ, ਬ੍ਰਹਮ ਕਵਚ ਦਾ ਜਾਪ ਆਪਾਂ ਅੰਮ੍ਰਿਤ ਵੇਲੇ ਹੀ ਕਰ ਸਕਦੇ ਹਾਂ। ਸਾਧ ਸੰਗਤ ਜੀ, ਜਦੋਂ ਆਪਾਂ ਕਿਸੇ ਵਿਸ਼ੇਸ਼ ਕਾਰਜ ਨੂੰ ਲੈ ਕੇ ਬ੍ਰਹਮ ਕਵਚ ਦਾ ਜਾਪ ਕਰ ਰਹੇ ਹਾਂ ਤਾਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰ ਲਵੋ।
ਤੇ ਦੇਗ ਬਣਾ ਲਵੋ। ਸਾਧ ਸੰਗਤ ਜੀ, ਜੇ ਹੋ ਸਕੇ ਤਾਂ ਕੋਲ ਜੋਤ ਵੀ ਲਾ ਲਵੋ, ਉਹ ਤੁਹਾਡੀ ਇੱਛਾ ਏ। ਜੇਕਰ ਲਾ ਸਕਦੇ ਹੋ ਤਾਂ ਲਾ ਲਓ, ਨਹੀਂ ਤਾਂ ਕੋਈ ਗੱਲ ਨਹੀਂ। ਤੇ ਦੂਜੀ ਗੱਲ ਸਾਧ ਸੰਗਤ ਜੀ, ਜਦੋਂ ਆਪਾਂ ਕਿਸੇ ਵਿਸ਼ੇਸ਼ ਕਾਰਜ ਲਈ ਬ੍ਰਹਮ ਕਵਚ ਪਾਠ ਦਾ ਜਾਪ ਕਰ ਰਹੇ ਹਾਂ ਤਾਂ ਉਸ ਸਮੇਂ ਸਾਧ ਸੰਗਤ ਜੀ ਆਪਾਂ ਬੈੱਡ ਤੇ ਬੈਠ ਕੇ ਨਹੀਂ ਕਰ ਸਕਦੇ, ਆਪਾਂ ਨੀਚੇ ਹੀ ਬੈਠ ਕੇ ਕਰਨਾ ਹੈ। ਤੇ ਕੋਲ ਜਲ ਵੀ ਰੱਖ ਲੈਣਾ ਜੀ ਤੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ। ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਸ਼ਬਦ ਦਾ ਜਾਪ ਕਰਕੇ ਉੱਠੋਗੇ ਤਾਂ ਜਿਹੜਾ ਤੁਸੀਂ ਜਲ ਆਪਣੇ ਕੋਲ ਰੱਖਿਆ ਏ ਉਸ ਨੂੰ ਆਪ ਵੀ ਛਕ ਲੈਣਾ ਤੇ ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਵੀ ਛਕਾ ਦੇਣਾ ਤੇ ਕੁਝ ਦਾ ਘਰ ਵਿੱਚ ਛੱਟਾ ਦੇ ਦੇਣਾ। ਤੇ ਸਾਧ ਸੰਗਤ ਜੀ, ਗ੍ਰਹਿਸਤੀ ਆਪਣੀ ਅਰਦਾਸ ਬੇਨਤੀ ਲਈ ਇਸ ਸ਼ਬਦ ਦਾ ਜਾਪ ਰੋਜ਼ਾਨਾ ਅੰਮ੍ਰਿਤ ਵੇਲੇ 32 ਵਾਰ ਕਰਨ। ਸਾਧ ਸੰਗਤ ਜੀ, ਜਦੋਂ ਵੀ ਕੋਈ ਫੌਜੀ ਜੰਗ ਤੇ ਜਾ ਰਿਹਾ ਹੈ ਤਾਂ ਉਹ ਇਸ ਸ਼ਬਦ ਦਾ 1.25 ਲੱਖ ਰਹਿਤ ਮਰਿਆਦਾ ਨਾਲ ਜਾਪ ਕਰੇ ਤੇ ਉਹਨਾਂ ਦੀ ਜਿੱਤ ਨਿਸ਼ਚਿਤ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਆਪਣੀ ਖੁਸ਼ੀ ਲਈ ਕੋਈ ਖੁੱਲ੍ਹੇ ਪਾਠ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਕਿਸੇ ਵੀ ਦਿਸ਼ਾ ਵੱਲ ਮਰਜ਼ੀ ਮੂੰਹ ਕਰਕੇ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ। ਸਾਧ ਸੰਗਤ ਜੀ, ਇੱਕ ਵੀਰ ਨੇ ਸਾਨੂੰ ਬ੍ਰਹਮ ਕਵਚ ਦੀ ਸ਼ਕਤੀ ਬਾਰੇ ਦੱਸਿਆ, ਜੋ ਕਿ ਅਸੀਂ ਅੱਜ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਉਸ ਵੀਰ ਨੇ ਦੱਸਿਆ ਕਿ ਮੈਂ ਨੌਕਰੀ ਕਰਦਾ ਹਾਂ, ਮੇਰੇ ਕੋਲੋਂ ਨੌਕਰੀ ਕਰਦਿਆਂ ਕਰਦਿਆਂ ਕੋਈ ਅਜਿਹੀ ਗਲਤੀ ਹੋਈ ਕਿ ਮੈਨੂੰ ਮੇਰੇ ਬੌਸ ਨੇ ਕਿਹਾ ਤੈਨੂੰ ਸਸਪੈਂਡ ਵੀ ਕੀਤਾ ਜਾ ਸਕਦਾ ਏ। ਉਹਨਾਂ ਦੱਸਿਆ ਕਿ ਮੈਨੂੰ ਬਹੁਤ ਟੈਨਸ਼ਨ ਹੋ ਗਈ ਸੀ, ਸਮਝ ਨਹੀਂ ਸੀ ਆ ਰਿਹਾ ਕਿ ਮੈਂ ਕੀ ਕਰਾਂ। ਤਾਂ ਫਿਰ ਉਹਨਾਂ ਨੇ ਦੱਸਿਆ ਕਿ ਮੈਨੂੰ ਇੱਕ ਅੰਮ੍ਰਿਤਧਾਰੀ ਸਿੰਘ ਮਿਲਿਆ, ਜਿਸ ਨਾਲ ਮੈਂ ਆਪਣੀ ਪਰੇਸ਼ਾਨੀ ਸਾਂਝੀ ਕੀਤੀ। ਉਹਨਾਂ ਨੇ ਮੈਨੂੰ ਇਸ ਸ਼ਬਦ ਦਾ ਜਾਪ ਕਰਨ ਦੀ ਸਲਾਹ ਦਿੱਤੀ। ਕਹਿੰਦੇ ਮੈਂ ਉਸ ਦਿਨ ਤੋਂ ਹੀ ਰਾਤ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਵਿਧੀ ਮਰਿਆਦਾ ਨਾਲ ਪਾਠ ਕਰਨਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਉਸ ਵੀਰ ਨੇ ਦੱਸਿਆ ਕਿ ਜਦੋਂ ਉੱਪਰੋਂ ਟੀਮ ਚੈਕਿੰਗ ਦੇ ਲਈ ਆਈ ਤਾਂ ਉਹਨਾਂ ਨੂੰ ਮੇਰੀ ਇਸ ਗਲਤੀ ਦਾ ਉਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ, ਸ਼ਹੀਦਾਂ ਸਿੰਘਾਂ ਨੇ ਪਤਾ ਹੀ ਨਹੀਂ ਚੱਲਣ ਦਿੱਤਾ। ਉਹਨਾਂ ਨੇ ਮੈਨੂੰ ਸਸਪੈਂਡ ਕਰਨ ਦੀ ਜਗ੍ਹਾ ਤੇ ਪ੍ਰਮੋਟ ਕਰ ਦਿੱਤਾ। ਕਿਉਂਕਿ ਸਾਧ ਸੰਗਤ ਜੀ, ਜੋ ਵੀ ਇਸ ਸ਼ਬਦ ਦਾ ਅੰਮ੍ਰਿਤ ਵੇਲੇ ਉੱਠ ਕੇ 32 ਵਾਰ ਜਾਪ ਕਰਦਾ ਏ, ਸ਼ਹੀਦ ਸਿੰਘ ਉਹਦੇ ਨਾਲ ਹਰ ਕੰਮ ਵਿੱਚ ਹਰ ਸਮੇਂ ਹਾਜ਼ਰ ਨਾਜ਼ਰ ਰਹਿੰਦੇ ਹਨ। ਸਾਧ ਸੰਗਤ ਜੀ, ਇਹ ਆਪਣੇ ਗੁਰੂ ਸਾਹਿਬਾਨਾਂ ਵੱਲੋਂ ਆਪਾਂ ਨੂੰ ਦਿੱਤਾ ਹੋਇਆ ਇੱਕ ਸੁਰੱਖਿਆ ਕਵਚ ਹੈ।
ਜੋ ਕਿ ਸਾਡੀ ਹਰ ਤਰ੍ਹਾਂ ਦੀਆਂ ਬਲਾਵਾਂ ਤੋਂ ਰੱਖਿਆ ਕਰਦਾ ਹੈ। ਸਾਧ ਸੰਗਤ ਜੀ, ਜਦੋਂ ਵੀ ਕਿਤੇ ਤੁਹਾਨੂੰ ਲੱਗੇ ਕਿ ਤੁਹਾਡੇ ਤੇ ਕੋਈ ਬੁਰਾ ਸਾਇਆ ਮੰਡਰਾ ਰਿਹਾ ਹੈ ਜਾਂ ਕਿਸੇ ਨੇ ਤੁਹਾਡੇ ਤੇ ਕੁਛ ਕਰ ਕਰਾ ਦਿੱਤਾ ਹੈ ਜਾਂ ਤੁਹਾਡਾ ਕੋਈ ਕਾਰਜ ਅੜ ਗਿਆ ਹੈ ਜੋ ਪੂਰਾ ਨਹੀਂ ਹੋ ਰਿਹਾ, ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਇਸ ਸ਼ਬਦ ਦਾ 32 ਵਾਰ ਜਾਪ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਇੰਨੀ ਕਿਰਪਾ ਹੋ ਜਾਏਗੀ ਕਿ ਤੁਹਾਡੇ ਪੁੱਠੇ ਕੰਮ ਵੀ ਸਿੱਧੇ ਹੋ ਜਾਣਗੇ। ਕੋਈ ਜਿੱਥੇ ਮਰਜ਼ੀ ਜ਼ੋਰ ਲਾ ਲਵੇ, ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਕਿਉਂਕਿ ਸਾਧ ਸੰਗਤ ਜੀ, ਇਹ ਆਪਣੇ ਗੁਰੂ ਸਾਹਿਬਾਨਾਂ ਵੱਲੋਂ ਬਖਸ਼ਿਆ ਹੋਇਆ ਇੱਕ ਸੁਰੱਖਿਆ ਕਵਚ ਏ, ਜੋ ਆਪਾਂ ਨੂੰ ਹਰ ਤਰ੍ਹਾਂ ਦੀਆਂ ਬਲਾਵਾਂ ਤੋਂ ਬਚਾਉਂਦਾ ਹੈ। ਇਸ ਲਈ ਸਾਧ ਸੰਗਤ ਜੀ, ਆਪਾਂ ਕਿਸੇ ਵੀ ਗਲਤ ਰਸਤੇ ਤੇ ਨਹੀਂ ਚੱਲਣਾ। ਗੁਰੂ ਸਾਹਿਬਾਨਾਂ ਨੇ ਹਰ ਮਸਲੇ ਦਾ ਗੁਰਬਾਣੀ ਵਿੱਚ ਹੱਲ ਦੱਸਿਆ ਏ। ਆਪਾਂ ਉਹੀ ਅਪਣਾ ਕੇ ਇਹਨਾਂ ਸਭ ਗਲਤ ਤਰੀਕਿਆਂ ਨੂੰ ਖਤਮ ਕਰਨਾ ਹੈ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਤੇ ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਤਾਂ ਜੁੜੇ ਰਹਿਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।